sidhu moose wala ਬਾਈ ਨੇ ਜਿੱਦਾਂ ਦੇ Song ਲਿਖੇ ਨੇ ਪੰਜਾਬ ਜਾਂ ਐਸ ਵਾਈ ਐਲ ਵਰਗੇ, ਉਹਨਾਂ ਨੂੰ ਸੁਣ ਕੇ ਆਪਾਂ ਨੂੰ ਇਦਾਂ ਵੀ ਲੱਗਿਆ ਸੀ ਕਿ ਯਾਰ ਇਹਨੂੰ ਲਿਖਣ ਲਈ ਬਹੁਤ ਵੱਡਾ ਜਿਗਰਾ ਚਾਹੀਦਾ। S Y L Song release ਹੋਣ ਤੋਂ ਪਹਿਲਾਂ ਸਿੱਧੂ ਬਾਈ ਦੇ ਬਾਪੂ ਜੀ ਨੇ ਉਹਨਾਂ ਨੂੰ ਇਹ ਕਿਹਾ ਸੀ ਕਿ ਇਹ ਵਾਲਾ ਗਾਣਾ ਤੂੰ ਆਪਣੇ ਵਿਆਹ ਤੋਂ ਬਾਅਦ ਰਿਲੀਜ਼ ਕਰ ਲਈ, ਕਿਉਂਕਿ ਇਹ ਰਿਲੀਜ਼ ਹੋਣ ਤੋਂ ਬਾਅਦ ਪੱਕਾ ਪਤਾ ਹੈ ਕਿ ਯਾਰ ਤੈਨੂੰ ਪੁਲਿਸ ਅਰੈਸਟ ਕਰਕੇ ਲੈ ਜਾਊਗੀ। ਤੇ ਫਿਰ ਜਦੋਂ S Y L Song release ਹੋਇਆ ਤੇ ਆਪਾਂ ਨੂੰ ਸੱਚੀਓ ਲੱਗਿਆ ਕਿ ਬਾਪੂ ਜੀ ਦੀ ਗੱਲ ਸੱਚ ਸੀ, ਕਿਉਂਕਿ S Y L Song ਦੇ ਵਿੱਚ ਸਿੱਧੂ ਬਾਈ ਨੇ ਜਿੰਨੀਆਂ ਵੀ ਚੀਜ਼ਾਂ ਲਿਖੀਆਂ ਸੀ, ਜਾਂ ਉਹਨਾਂ ਗੱਲਾਂ ਦੀ ਜ਼ਿਆਦਾਤਰ ਲੋਕਾਂ ਨੂੰ ਨੌਲੇਜ ਹੈ ਨਹੀਂ ਸੀ ਤੇ ਜਾਂ ਫਿਰ ਲੋਕ ਸਭ ਕੁਝ ਜਾਣਦੇ ਹੋਏ ਵੀ ਇਗਨੋਰ ਕਰ ਰਹੇ ਸੀ। ਸਿੱਧੂ ਬਾਈ ਦੇ S Y L Song ਆਉਣ ਤੋਂ ਬਾਅਦ ਸਾਰਿਆਂ ਪਾਸੇ ਸੋਸ਼ਲ ਮੀਡੀਆ ਤੇ ਗੱਲਾਂ ਫੈਲਣ ਲੱਗ ਗਈਆਂ। ਫਿਰ ਬਾਈ ਨੇ ਪੰਜਾਬ ਨਾਮ ਤੋਂ Song ਕਿਸਾਨੀ ਧਰਨੇ ਦੇ ਲਈ ਕੀਤਾ ਸੀ ਤੇ ਉਸ ਗਾਣੇ 'ਚ ਬਾਈ ਨੇ ਸੰਤਾਂ ਦੀ ਗੱਲ ਕੀਤੀ ਸੀ, ਦਿੱਲੀ ਦੀ ਗੱਲ ਕੀਤੀ ਸੀ, ਆਪਣੇ ਹੱਕਾਂ ਦੀ ਗੱਲ ਕੀਤੀ ਸੀ। ਸਿੱਧੂ ਬਾਈ ਦੇ ਸੱਚ ਬੋਲਣ ਤੋਂ ਬਾਅਦ ਕਾਫੀ ਸਾਰੇ ਇਦਾਂ ਦੇ ਗਾਣੇ ਆਏ ਜਿਨ੍ਹਾਂ ਨੇ ਲੋਕਾਂ ਨੇ ਸੱਚ ਬੋਲਣ ਦੀ ਹਿੰਮਤ ਕੀਤੀ। ਤੇ ਤੁਸੀਂ ਯਕੀਨ ਕਰਿਓ ਕਿ ਜਿੱਦਾਂ ਦੀਆਂ ਗੱਲਾਂ ਵੱਡੇ ਵੱਡੇ ਰਾਈਟਰ ਨਹੀਂ ਲਿਖ ਪਾਉਂਦੇ ਤੇ ਉਹ ਇੰਨੀ ਹਿੰਮਤ ਨਹੀਂ ਕਰ ਪਾਉਂਦੇ ਕਿ ਅਸੀਂ ਇਦਾਂ ਦੇ ਲਿਰਿਕਸ ਲਿਖ ਕੇ ਗਾਈਏ, ਉਹ ਸਾਰੀਆਂ ਚੀਜ਼ਾਂ ਨਵੇਂ ਮੁੰਡੇ ਲਿਖ ਰਹੇ ਨੇ ਤੇ ਗਾ ਰਹੇ ਨੇ। ਹੁਣ ਤੁਸੀਂ ਇਸ ਬਾਈ ਦੀ ਫੋਟੋ ਦੇਖੋ, ਵੀਰੇ ਦਾ ਨਾਮ ਹੈ ਬਲਜੀਤ ਬੈਂਚ। ਤਾਂ ਸ਼ਾਇਦ ਤੁਸੀਂ ਸੋਚ ਵੀ ਨਹੀਂ ਸਕਦੇ ਬਾਈ ਨੂੰ ਦੇਖ ਕੇ ਕਿ ਯਾਰ ਕੀ ਕੁਝ ਬਾਈ ਨੇ ਲਿਖਿਆ ਤੇ ਗਾਇਆ। ਮੈਂ ਸਿੰਪਲ ਜਿਹੀ ਭਾਸ਼ਾ ਦੇ ਵਿੱਚ ਇਹ explain ਕਰ ਦਿੰਨਾ ਕਿ ਇੱਕ ਪਾਸੇ ਤੁਸੀਂ ਖਬਰਾਂ ਸੁਣ ਲਓ, ਅਖਬਾਰਾਂ ਪੜ੍ਹ ਲਓ ਤੇ ਦੂਜੇ ਪਾਸੇ ਤੁਸੀਂ ਇਹ ਚਾਰ ਮਿੰਟ ਦਾ ਇੱਕ ਗਾਣਾ ਸੁਣ ਲਓ, ਤੁਹਾਨੂੰ ਸਭ ਕੁਝ ਪਤਾ ਚੱਲ ਜੂਗਾ ਕਿ ਪੰਜਾਬ ਦੇ ਵਿੱਚ ਫਿਲਹਾਲ ਚੱਲ ਕੀ ਰਿਹਾ। ਇਸ ਗਾਣੇ ਦਾ ਨਾਮ ਹੈ it's Punjab turn ਤੇ ਬਲਜੀਤ ਬੈਂਚ ਬਾਈ ਦੇ ਇਸ ਗਾਣੇ ਨੂੰ ਮੈਂ ਥੋੜਾ explain ਕਰਕੇ ਦੱਸਦਾ, ਇਸ ਤੋਂ ਤੁਹਾਨੂੰ ਆਈਡੀਆ ਹੋਊਗਾ ਕਿ ਯਾਰ ਕੀ ਕੁਝ ਲਿਖਿਆ ਇਸ ਬਾਈ ਨੇ ਇਸ ਗਾਣੇ ਦੇ ਵਿੱਚ। ਬਾਈ ਨੇ ਇਸ ਗਾਣੇ ਦੇ ਵਿੱਚ ਸਰਕਾਰਾਂ ਨੂੰ ਸਵਾਲ ਕੀਤੇ ਨੇ ਤੇ ਉਹਨਾਂ ਨੂੰ ਕਿਹਾ ਕਿ ਯਾਰ ਸੰਤਾਲੀ ਤੇ ਚੁਰਾਸੀ ਦੇ ਵਿੱਚ ਜੋ ਕੁਝ ਵੀ ਹੋਇਆ ਸੀ,
ਸੰਤਾਲੀ ਚ ਵੀ ਜ਼ੋਰ ਲਾਇਆ ਲਾਇਆ ਸੀ, ਚੁਰਾਸੀ ਚ ਵੀ ਸਾਨੂੰ ਸਰਕਾਰ ਸਾਲੀ ਆਪਣੀ ਹੀ ਲੁੱਟ ਗਈ।
ਤੇ ਬਾਈ ਨੇ ਲਿਖਿਆ ਕਿ ਸਾਡੇ ਬੰਦ-ਬੰਦ ਪਹਿਲਾਂ ਵੀ ਕੱਟੇ ਨੇ ਤੇ ਹੁਣ ਦੁਬਾਰਾ ਕੱਟ ਲਓ, ਅਸੀਂ ਕੌਮ ਸਾਡੀ ਇਦਾਂ ਦੀ ਹੈ ਕਿ ਮੁੱਕਦੀ ਫੇਰ ਵੀ ਨਹੀਂ।
ਬੰਦ ਬੰਦ ਕੱਟਣੇ ਦੁਬਾਰਾ ਤੁਸੀਂ ਕੱਟ ਲਓ, ਪਹਿਲਾਂ ਵੀ ਤਾਂ ਕੱਟੇ ਸੀ, ਉਹ ਕੌਮ ਕਿਹੜਾ ਮੁੱਕ ਗਈ।
ਬਾਈ ਨੇ ਗੋਦੀ ਮੀਡੀਆ ਦੇ ਬਾਰੇ ਗੱਲਾਂ ਕੀਤੀਆਂ ਨੇ
ਖਬਰਾਂ ਕੀ ਸੁਣਾ ਗੋਦੀ ਮੀਡੀਆ ਬਕਾਊ,
ਤੇ ਸਰਕਾਰਾਂ ਨੂੰ ਇਹ ਕਿਹਾ ਕਿ ਪਹਿਲਾਂ ਤੁਸੀਂ ਆਪ ਹੀ ਭਰਿੰਡਾਂ ਨੂੰ ਛੇੜਦੇ ਹੋ ਤੇ ਫਿਰ ਕਹਿੰਦੇ ਹੋ ਕਿ ਸਾਡੀ ਸਪੀਚ ਭੜਕਾਊ ਹੈ।
ਛੇੜਦੇ ਹੋ ਆਪ ਹੀ ਪਰਿੰਦਾ, ਫੇਰ ਤੁਸੀਂ ਕਹਿੰਦੇ ਸਪੀਚ ਭੜਕਾਊ।
ਫਿਰ ਬਾਈ ਨੇ ਦਿੱਲੀ ਨੂੰ ਕਿਹਾ ਕਿ ਤੈਨੂੰ ਅਸੀਂ ਕਿੰਨੀ ਵਾਰ ਜਿੱਤੇ ਹੋਇਆ ਪਰ ਤੈਨੂੰ ਚੇਤਾ ਭੁੱਲ ਗਿਆ ਤੇ ਅਸੀਂ ਹੁਣ ਵੀ ਤੈਨੂੰ ਜਿੱਤ ਕੇ ਹੀ ਜਾਵਾਂਗੇ।
ਤੂੰ ਦੀਵਾਰ ਜਿੱਤੀ ਹੋਈ ਏ, ਤੈਨੂੰ ਭੁੱਲ ਗਿਆ ਚੇਤਾ ਦਿੱਲੀ।
ਫਿਰ ਬਾਈ ਨੇ ਅਗਲੀਆਂ ਲਾਈਨਾਂ ਹਿੰਦੀ ਦੇ ਵਿੱਚ ਬੋਲੀਆਂ ਨੇ ਤੇ ਇਹ ਗੱਲਾਂ ਉਹ ਨੇ ਜਿਹੜੀਆਂ ਲੋਕ ਕਰ ਰਹੇ ਸੀ ਬਾਹਰ ਬੈਠੇ ਹੋਏ, ਯਾਨੀ ਕਿ ਆਪਾਂ ਹਿੰਦੀ ਦੀ ਆਡੀਅੰਸ ਕਹਿ ਸਕਦੇ ਹਾਂ, ਜਿਹੜੀਆਂ ਸੋਸ਼ਲ ਮੀਡੀਆ ਤੇ ਖਬਰਾਂ ਸੁਣ ਕੇ ਉਹਨਾਂ ਦੇ ਖਿਲਾਫ ਸਪੀਚ ਦੇ ਰਹੇ ਸੀ ਜਾਂ ਸੋਸ਼ਲ ਮੀਡੀਆ ਤੇ ਬਿਆਨ ਦੇ ਰਹੇ ਸੀ। ਇਹ ਜਿਹੜੇ ਕਿਸਾਨ ਨੇ ਉਹ ਦਿੱਲੀ ਕਿਉਂ ਜਾਂਦੇ ਨੇ
ਪੰਜਾਬ ਕੇ ਕਿਸਾਨ ਹੀ ਕਿਉਂ ਦਿੱਲੀ ਜਾਤੇ ਹੈ,
ਤੇ ਇਹ ਕਿਸਾਨ ਵੀ ਨਹੀਂ ਹੋ ਸਕਦੇ ਕਿਉਂਕਿ ਇਹ ਪੀਜ਼ਾ ਖਾ ਰਹੇ ਨੇ।
ਕਿਸਾਨ ਨਹੀਂ ਹੋ ਸਕਦੇ ਜੋ ਪੀਜ਼ਾ ਖਾਤੇ ਹੈ।
ਫਿਰ ਬਾਈ ਨੇ ਉਹਨਾਂ ਗੱਲਾਂ ਦਾ ਜਵਾਬ ਦਿੰਦੇ ਹੋਏ ਇਹ ਕਿਹਾ ਕਿ ਯਾਰ ਅਸੀਂ ਪੀਜ਼ਾ ਕਿਉਂ ਨਾ ਖਾਈਏ, ਅਸੀਂ ਹੀ ਮੱਕੀ ਬਾਜਰਾ ਪੈਦਾ ਕੀਤਾ ਹੋਇਆ ਤੇ ਸਾਡੇ ਉਗਾਏ ਹੋਏ ਅਨਾਜ ਤੋਂ ਹੀ ਇਹ ਸਾਰੀਆਂ ਚੀਜ਼ਾਂ ਬਣਦੀਆਂ ਨੇ।
ਅਸੀਂ ਪੀਜ਼ਾ ਕਿਉਂ ਨਾ ਖਾਈਏ ਤੁਹਾਡੇ ਪਿਓ ਦਾ ਆ।
ਫਿਰ ਬਾਈ ਨੇ ਇਲੈਕਸ਼ਨ ਦੀ ਗੱਲ ਕੀਤੀ ਹੈ ਕਿ ਯਾਰ ਵੋਟਾਂ ਦੇ ਲਾਲਚ ਦੇ ਵਿੱਚ ਤੁਸੀਂ ਪੰਜ ਸੌ ਦੀ ਦਾਰੂ ਦੇ ਕੇ ਤੁਸੀਂ ਪੰਜ ਸਾਲ ਲੈ ਜਾਂਦੇ ਹੋ।
ਪੰਜ ਸੌ ਦੀ ਦਾਰੂ ਲੈ ਜਾਂਦੇ ਪੰਜ ਸਾਲ,
ਬਾਈ ਨੇ ਲਿਖਿਆ ਕਿ ਯਾਰ ਲਿਖਣ ਨੂੰ ਮੈਂ ਬਹੁਤ ਕੁਝ ਲਿਖ ਸਕਦਾ ਪਰ ਮੈਂ ਜ਼ਿਆਦਾ ਸੱਚ ਨਹੀਂ ਬੋਲਦਾ ਕਿਉਂਕਿ ਮੇਰੇ ਘਰੇ ਬੇਬੇ ਉਡੀਕਦੀ ਹੈ।
ਜ਼ਿਆਦਾ ਬੋਲਦਾ ਨਹੀਂ ਸੱਚ ਘਰੇ ਬੇਬੇ ਆਉੜੀ।
ਫਿਰ ਬਾਈ ਨੇ ਕਿਹਾ ਕਿ ਜਿਹੜੇ ਵੱਡੇ ਫਿਲਮੀ ਸਿਤਾਰੇ ਨੇ, ਜਿਹੜੇ ਪੰਜਾਬੀ ਕਹਾਉਂਦੇ ਨੇ, ਉਹ ਕਦੇ ਵੀ ਨਹੀਂ ਬੋਲੇ ਟਾਈਮ ਤੇ, ਜਿਹਦੇ 'ਚ ਬਾਈ ਨੇ ਸੰਨੀ ਦਿਓਲ, ਅਕਸ਼ੇ ਕੁਮਾਰ, ਹੰਸਰਾਜ ਹੰਸ ਦੀ ਫੋਟੋ ਯੂਜ਼ ਕੀਤੀ ਹੈ।
ਕਦੇ ਟਾਈਮ ਤੇ ਨਹੀਂ ਬੋਲੇ ਵੱਡੇ ਫਿਲਮੀ ਸਿਤਾਰੇ,
ਤੇ ਫਿਰ ਇੱਕ ਲਾਈਨ 'ਚ ਬਾਈ ਨੇ ਇਹ ਵੀ ਲਿਖਿਆ ਕਿ ਤੁਸੀਂ ਜਿਹਨੂੰ ਮਾਤਾ ਕਹਿੰਦੇ ਹੋ ਉਹ ਸੜਕਾਂ ਤੇ ਰੁਲਦੀ, ਤੇ ਜੇਕਰ ਆਪਾਂ ਹਜੇ ਵੀ ਇਹ ਚੀਜ਼ਾਂ ਨਾ ਸਮਝੀਆਂ ਤਾਂ ਸਿਰਾਂ ਤੇ ਪੱਗ ਵੀ ਨਹੀਂ ਰਹਿਣੀ।
ਸਿਰਾਂ।
ਉੱਤੇ ਪੱਗ ਵੀ ਨਹੀਂ ਰਹਿਣੀ।
ਨਸ਼ਿਆਂ 'ਚ ਇੰਨਾ ਮਾੜਾ ਹਾਲ ਹੋ ਜਾਊਗਾ ਕਿ ਯਾਰ ਮੂੰਹਾਂ ਦੇ ਵਿੱਚ ਝੱਗ ਵੀ ਨਹੀਂ ਰਹਿਣੀ, ਖੂਨ ਤਾਂ ਬਹੁਤ ਦੂਰ ਦੀ ਗੱਲ ਹੈ।
ਸੀ ਖੂਨ ਛੱਡੋ, ਮੂੰਹਾਂ ਵਿੱਚ ਝੱਗ ਵੀ ਨਹੀਂ ਰਹਿਣੀ।
ਤੇ ਸਰਕਾਰ ਨੇ ਜੋ ਵੀ ਚੀਜ਼ਾਂ ਕੀਤੀਆਂ ਨੇ ਲੋਕਾਂ ਦੇ ਨਾਲ, ਉਹਨਾਂ ਸਾਰਿਆਂ ਦੇ ਬਾਰੇ ਬਾਈ ਨੇ ਗੱਲ ਕੀਤੀ ਹੈ ਤੇ ਇਹ ਕਿਹਾ ਕਿ ਤੂੰ ਬਾਬੇ ਨਾਨਕ ਤੋਂ ਵੱਡੀ ਤਾਂ ਨਹੀਂ ਹੋਗੀ, ਤੈਨੂੰ ਹਰ ਗੱਲ ਦਾ ਹਿਸਾਬ ਦੇਣਾ ਪੈਣਾ।
ਹਿਸਾਬ ਦੇਣਾ ਪੈਣਾ। ਬਾਬੇ ਨਾਨਕ ਤੋਂ ਵੱਡੀ ਤਾਂ ਨਹੀਂ ਹੋਗੀ ਸਰਕਾਰ।
ਸੋਸ਼ਲ ਮੀਡੀਆ ਤੇ ਜਿਹੜੇ ਮੁੰਡੇ ਕੁੜੀਆਂ ਤੇ ਕੁੜੀਆਂ ਮੁੰਡੇ ਬਣ ਰਹੇ ਨੇ, ਉਹਨਾਂ ਦੇ ਬਾਰੇ ਵੀ ਬਾਈ ਨੇ ਗੱਲ ਕੀਤੀ ਹੈ।
ਬਣਦੀ ਏ ਮੁੰਡਾ, ਮੁੰਡਾ ਬਣੀ ਜਾਂਦਾ ਕੁੜੀ।
ਯਾਰ ਬਾਈ ਦੀ ਲਿਖਤ ਦਾ ਅੰਦਾਜ਼ਾ ਤੁਸੀਂ ਇਸ ਲਾਈਨ ਤੋਂ ਲਾ ਸਕਦੇ ਹੋ ਕਿ ਬਾਈ ਨੇ ਲਿਖਿਆ ਕਿ ਪਿਤਾ ਦਸ਼ਮੇਸ਼ ਤੇ ਕੀ ਬੀਤੀ ਹੋਣੀ, ਪੱਗਾਂ ਵਾਲੇ ਮੁੰਡੇ ਦੀ ਜੇਬ ਦੇ ਵਿੱਚ ਨਸ਼ੇ ਦੀ ਪੁੜੀ ਲੱਭੀ ਹੈ।
ਜੋ ਪਿਤਾ ਦਸ਼ਮੇਸ਼ ਦੇ ਕੀ ਬੀਤੀ ਹੋਣੀ, ਦੇਖ ਪੱਗਾਂ ਵਾਲਿਆਂ ਦੀ ਜੇਬ ਵਿੱਚ ਨਸ਼ੇ ਦੀ ਪੁੜੀ।
ਤੇ ਇਹ ਕੁਝ ਲਾਈਨਾਂ ਸੀ ਜਿਹੜੀਆਂ ਮੈਂ explain ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਮੈਂ ਪੂਰੀਆਂ ਲਾਈਨਾਂ explain ਨਹੀਂ ਕਰ ਪਾਉਂਦਾ ਇਸ ਗਾਣੇ ਦੇ ਵਿੱਚ, ਕਿਉਂਕਿ ਮੈਂ ਚਾਹੁੰਦਾ ਕਿ ਤੁਸੀਂ ਪਰਸਨਲੀ ਇਹ ਗਾਣਾ ਜਾ ਕੇ ਸੁਣੋ। ਤੇ ਐਦਾਂ ਵੀ ਨਹੀਂ ਕਿ ਸਿਰਫ ਇਸ ਗਾਣੇ ਨੂੰ ਲਿਖਿਆ ਹੀ ਵਧੀਆ ਗਿਆ, ਇਸ ਗਾਣੇ ਨੂੰ ਬਾਈ ਦੇ ਵੱਲੋਂ ਗਾਇਆ ਵੀ ਬਹੁਤ ਵਧੀਆ ਹੈ। ਤੇ ਮੈਨੂੰ ਲੱਗਦਾ ਕਿ ਯਾਰ ਇਦਾਂ ਦੇ ਬਹੁਤ ਘੱਟ ਗਾਣੇ ਹੁੰਦੇ ਨੇ, ਪਰ ਆਪਾਂ ਨੂੰ ਇਹਨਾਂ ਦੀ ਸਪੋਰਟ ਕਰਨੀ ਚਾਹੀਦੀ ਹੈ। ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗਾ। It's Punjab turn ਗਾਣੇ ਦਾ ਨਾਮ ਹੈ, ਬਲਜੀਤ ਬੈਂਚ ਬਾਈ ਨੇ ਇਹ ਗਾਣਾ ਗਾਇਆ ਹੈ। ਜੇਕਰ ਤੁਸੀਂ ਇਸ ਵੀਡੀਓ ਤੋਂ ਬਾਅਦ ਇਹ ਗਾਣਾ ਜਾ ਕੇ ਸੁਣੋਗੇ ਤਾਂ ਇਸ ਗਾਣੇ ਦੇ ਕਮੈਂਟ ਦੇ ਵਿੱਚ SUKH VIRAL ਲਿਖ ਕੇ ਜ਼ਰੂਰ ਆਇਓ, ਤਾਂ ਕਿ ਬਾਈ ਨੂੰ ਵੀ ਪਤਾ ਲੱਗ ਜਾਏ ਕਿ ਯਾਰ ਉਹਨਾਂ ਦੀ ਸਪੋਰਟ ਕਰ ਰਹੇ ਨੇ ਕਾਫੀ ਸਾਰੇ ਲੋਕ। ਸੋ ਇਸ ਵੀਡੀਓ ਦੇ ਵਿੱਚ ਇੰਨਾ ਹੀ, ਤੇ ਇਸ ਚੈਨਲ ਤੇ ਹੋਰ ਵੀ ਬਹੁਤ ਸਾਰੀਆਂ ਇਦਾਂ ਦੀਆਂ ਵੀਡੀਓ ਮਿਲ ਜਾਣਗੀਆਂ, ਤੁਸੀਂ ਜਾ ਕੇ ਉਹ ਵੀ ਦੇਖ ਸਕਦੇ ਹੋ।